ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਟਮਾਟਰਾਂ ਦੀ ਸੌਸ ਬਣਾਈਏ। ਉਹਨੂੰ ਕੈਚਅਪ ਵੀ ਕਹਿ ਦਿੰਦੇ ਆ, ਟਮੈਟੋ ਸੌਸ ਵੀ ਕਹਿ ਦਿੰਦੇ ਆ। ਤੇ ਆਪਾਂ ਗਰਮੀਆਂ ਦਾ ਸੀਜ਼ਨ ਆ ਤੇ ਗਰਮੀਆਂ ਦੇ ਵਿੱਚ ਟਮਾਟਰ ਵੀ ਕਾਫੀ ਜ਼ਿਆਦਾ ਹੁੰਦੇ ਆ ਤੇ ਸਸਤੇ ਵੀ ਹੁੰਦੇ ਆ। ਤੇ ਆਪਾਂ ਕਿਉਂ ਨਾ ਸਾਲ ਭਰ ਦੀ ਸੌਸ ਘਰੇ ਬਣਾ ਕੇ ਰੱਖ ਲਈਏ, ਬਾਜ਼ਾਰ ਦੇ ਵਿੱਚੋਂ ਡੱਬਾ ਬੰਦ ਲਿਆਉਣ ਨਾਲੋਂ, ਤੇ ਘਰੇ ਆਪਾਂ ਹੈਲਦੀ ਸੌਸ ਬਣਾਵਾਂਗੇ। ਤੁਸੀਂ ਸਾਲ ਭਰ ਦੀ ਵੀ ਬਣਾ ਕੇ ਰੱਖ ਸਕਦੇ ਆ ਤੇ ਥੋੜ੍ਹੀ ਬਹੁਤੀ ਬਣਾਉਣੀ ਆ ਤਾਂ ਉਹ ਵੀ ਬਣਾ ਸਕਦੇ ਆ। ਦੱਸ ਦਿੰਦੀ ਹਾਂ, 1 ਕਿਲੋ ਮੈਂ ਟਮਾਟਰ ਲੈ ਲਏ ਆ। ਟਮਾਟਰਾਂ ਨੂੰ ਚੰਗੀ ਤਰ੍ਹਾਂ ਧੋ ਕੇ, ਸੁਕਾ ਕੇ ਤੇ ਫਿਰ ਲੈ ਲਿਓ। ਤੇ ਮੈਂ ਦੇਗੀ ਮਿਰਚ ਨਹੀਂ ਪਾਉਣੀ ਗੀ ਤੇ ਮੈਂ ਇਹਦੇ ਵਾਸਤੇ ਲਾਲ ਮਿਰਚ ਲੈ ਲਈ, ਜਿਹੜੀ ਸ਼ਿਮਲਾ ਮਿਰਚ ਲਾਲ ਰੰਗ ਦੀ ਹੁੰਦੀ ਆ, ਮੈਂ ਉਹ ਲੈ ਲਈ ਆ। ਤੇ ਥੋੜ੍ਹੇ ਜਿਹੇ ਮੈਂ ਖੜੇ ਮਸਾਲੇ ਲਏ ਆ। 1 ਕਿਲੋ ਟਮਾਟਰਾਂ ਦੀ ਮੈਂ ਬਣਾਉਣ ਲੱਗੀ ਆ। ਤੇ ਦੋ ਤੇਜ਼ ਪੱਤੇ ਲਏ ਆ, ਇੱਕ ਦਾਲਚੀਨੀ ਦਾ ਟੁਕੜਾ ਲੈ ਲਿਆ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਲਈ ਆ, ਇੱਕ ਚਮਚਾ। ਤੇ ਥੋੜ੍ਹਾ ਜਿਹਾ ਆਪਾਂ ਸੇਂਧਾ ਨਮਕ ਪਾਵਾਂਗੇ ਇਹਦੇ ਵਿੱਚ। ਜਿੰਨੀ ਕੁ ਆਪਾਂ ਕਾਲੀ ਮਿਰਚ ਪਾਵਾਂਗੇ, ਓਨਾ ਕੁ ਆਪਾਂ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਵਿੱਚ ਮਿਸ਼ਰੀ ਪਾਵਾਂਗੇ। ਤੇ 2 ਕੁ ਚਮਚੇ ਬਾਅਦ ਵਿੱਚ ਵਾਈਟ ਸਿਰਕੇ ਦੇ ਪੈਣੇ ਆ, ਇਹਦੀ ਸ਼ੈਲਫ ਲਾਈਫ ਵਧਾਉਣ ਵਾਸਤੇ। ਆਹ ਤਾਂ ਆਪਾਂ ਬਾਅਦ ਵਿੱਚ ਪਾਵਾਂਗੇ ਇਹਨਾਂ ਨੂੰ ਵਿੱਚ। ਇੱਕ ਪਤੀਲਾ ਲੈ ਲਿਓ ਭਾਰੀ ਤਲੇ ਦਾ, ਜੇ ਵਿੱਚ ਡੰਡੇ ਵਗੈਰਾ ਹੈ ਤਾਂ ਵੈਸੇ ਤਾਂ ਬਾਅਦ ਵਿੱਚ ਆਪਾਂ ਪਾਉਣੇ ਆ, ਵਿੱਚ ਹੋਊਗਾ ਤਾਂ ਵੀ ਕੋਈ ਗੱਲ ਨਹੀਂ। ਛਿਲਕੇ ਸਮੇਤ ਹੀ ਤੁਸੀਂ ਇਹਨੂੰ ਬਰੀਕ ਬਰੀਕ ਚੌਪ ਕਰਕੇ, ਚਾਹੇ ਮੋਟੇ ਵੀ ਰੱਖ ਲਓ ਤਾਂ ਵੀ ਕੋਈ ਗੱਲ ਨਹੀਂ, ਨਮਕ ਪਾ ਦਿਆਂਗੇ ਤੇ ਗਲ ਜਾਣੇ ਆ। ਪਤੀਲੇ ਵਿੱਚ 1 ਕਿਲੋ ਟਮਾਟਰਾਂ ਨੂੰ ਪਾ ਲਿਓ। ਤੇ ਸ਼ਿਮਲਾ ਮਿਰਚ ਦੇ ਵਿੱਚੋਂ ਬੀਜ ਕੱਢ ਕੇ ਪਾਉਣੇ ਆ ਮੈਂ, ਉਹ ਵੀ ਮੈਂ ਤੁਹਾਨੂੰ ਦਿਖਾ ਦਊਂਗੀ। ਲਓ ਜੀ, ਮੈਂ ਸਾਰਿਆਂ ਨੂੰ ਇਹਨਾਂ ਨੂੰ ਕੱਟ ਕੇ ਇਹਦੇ ਪਤੀਲੇ ਵਿੱਚ ਪਾਉਣੀ ਆ ਤੇ ਫਿਰ ਆਪਾਂ ਦਿਖਾਉਣੇ ਆ ਵੀ ਆਪਣੀ ਸੌਸ ਕਿਵੇਂ ਬਣਨੀ ਆ। ਬਰੀਕ ਕੱਟਣ ਦੀ ਲੋੜ ਨਹੀਂ, ਮੋਟੇ ਮੋਟੇ ਚਾਹੇ ਕੱਟ ਕੇ ਵਿੱਚ ਪਾ ਲਿਓ, ਕਿਉਂਕਿ ਅੱਜ ਕੱਲ੍ਹ ਸੀਜ਼ਨ ਦੇ ਜੋ ਟਮਾਟਰ ਹੁੰਦੇ ਆ ਨਾ, ਇਹਨਾਂ ਵਿੱਚ ਰਸਾ ਵੀ ਬਹੁਤ ਵਧੀਆ ਹੁੰਦਾ ਤੇ ਖੱਟਾਪਣ ਵੀ ਜ਼ਿਆਦਾ ਵਧੀਆ ਹੁੰਦਾ ਵਾ। ਸਰਦੀਆਂ ਵਾਲੇ ਟਮਾਟਰ ਓਨੇ ਵਧੀਆ ਨਹੀਂ ਹੁੰਦੇ ਜਿੰਨੇ ਗਰਮੀਆਂ ਵਾਲੇ ਟਮਾਟਰ ਵਧੀਆ ਹੁੰਦੇ ਨੇ। ਲਓ ਜੀ, ਮੈਂ ਸਾਰੇ ਟਮਾਟਰਾਂ ਨੂੰ ਕਰਕੇ ਤੇ ਫਿਰ ਤੁਹਾਨੂੰ ਦਿਖਾਉਣੀ ਆ। ਤੇ ਮੈਂ ਸ਼ਿਮਲਾ ਮਿਰਚ ਦੇ ਵਿੱਚੋਂ ਵੀ ਬੀਜ ਵਗੈਰਾ ਕੱਢ ਦੂੰਗੀ, ਇਹਦੇ ਸਾਰੇ ਬੀਜ ਕੱਢ ਦੇਣੇ ਆ। ਇਹਦਾ ਉੱਪਰਲਾ ਉੱਪਰਲਾ ਹਿੱਸਾ ਪਾਉਣਾ ਵਾ। ਇਹਦੇ ਨਾਲ ਇਹਦਾ ਫਲੇਵਰ ਵੀ ਵਧੀਆ ਆ ਜਾਂਦਾ ਤੇ ਕਲਰ ਵੀ ਵਧੀਆ ਆ ਜਾਂਦਾ। ਵੀ ਸੁੱਕੀ ਦੇਗੀ ਮਿਰਚ ਪਾਉਣ ਨਾਲੋਂ ਤੁਸੀਂ ਇਹ ਲਾਲ ਸ਼ਿਮਲਾ ਮਿਰਚ ਪਾ ਸਕਦੇ। ਜੇ ਲਾਲ ਸ਼ਿਮਲਾ ਮਿਰਚ ਨਹੀਂ ਹੈਗੀ ਤਾਂ ਫਿਰ ਤੁਸੀਂ ਦੇਗੀ ਮਿਰਚ ਪਾ ਲਿਓ। ਇਹਨੂੰ ਵੀ ਆਪਾਂ ਇੱਦਾਂ ਬਰੀਕ ਬਰੀਕ ਚੌਪ ਕਰ ਲੈਣਾ ਸਾਰੀ ਮਿਰਚ ਨੂੰ ਜਿਹੜਾ। ਲਓ ਜੀ, ਮੈਂ ਸਾਰਾ ਤੁਹਾਨੂੰ ਬਣਾ ਕੇ ਕਰ ਲਵਾਂ ਚੌਪ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਆਪਾਂ ਸਾਰੇ ਟਮਾਟਰ ਕੱਟ ਲਏ ਆ ਤੇ ਮਿਰਚ ਵੀ ਆਪਾਂ ਕੱਟ ਲਈ ਆ, ਜਿਹੜੀ ਲਾਲ ਮਿਰਚ ਲਈ ਸੀ। ਮੋਟੇ ਮੋਟੇ ਪੀਸ ਹੀ ਰੱਖਣੇ ਆ। ਮੈਂ ਸਟਿੱਕਰ ਲਾਉਣਾ ਭੁੱਲ ਗਈ, ਤਾਂ ਕਿ ਮੈਂ ਇਹਨਾਂ ਨੂੰ ਬੋਰਡ ਦੇ ਉੱਤੇ ਤਾਂ ਨਹੀਂ ਕੱਟਿਆ ਗਿਆ, ਤਾਂ ਕਿ ਇਹਦੇ ਵਿੱਚ ਰਸਾ ਕਾਫੀ ਜ਼ਿਆਦਾ ਆ ਤੇ ਫਿਰ ਸਾਰਾ ਹੀ ਬੋਰਡ ਦੇ ਉੱਤੇ ਲੱਗ ਜਾਂਦਾ, ਕਾਫੀ ਰਸਾ ਵੇਸਟ ਚਲੇ ਜਾਂਦਾ ਇਹਨਾਂ ਦਾ। ਇਸ ਕਰਕੇ ਮੈਂ ਪਤੀਲੇ ਵਿੱਚ ਇਹਨਾਂ ਨੂੰ ਮੋਟਾ ਮੋਟਾ ਕੱਟ ਰਹੀ ਹਾਂ।
ਜੀ ਇੱਥੇ ਆਪਾਂ ਗੈਸ ਨੂੰ ਔਨ ਕਰ ਲੈਣਾ। ਇਹਦੇ ਵਿੱਚ ਕੁਛ ਨਹੀਂ ਪਾਉਣਾ, ਬਸ ਟਮਾਟਰ ਪਾ ਲੈਣੇ ਆ ਤੇ ਜਿਹੜੀ ਮਿਰਚ ਲਈ ਆ ਮੈਂ ਸ਼ਿਮਲਾ ਮਿਰਚ ਲਾਲ ਕਲਰ ਦੀ, ਉਹ ਲਈ ਆ, ਇਹਨਾਂ ਨੂੰ ਇਦਾਂ ਹੀ ਪਾ ਦੇਣਾ। ਤੇ ਇਹਦੇ ਵਿੱਚ ਆਪਾਂ ਨਮਕ ਵਗੈਰਾ ਤੇ ਆ ਖੜੇ ਮਸਾਲੇ ਆ ਜਿਹੜੇ, ਆਪਾਂ ਦਾਲਚੀਨੀ ਪਾਉਣੀ ਆ ਫਲੇਵਰ ਦੇਣ ਵਾਸਤੇ। ਮੈਂ 2 ਤੇਜ਼ ਪੱਤੇ ਪਾਏ ਆ ਤੇ 1 ਚਮਚਾ ਮੈਂ ਕਾਲੀ ਮਿਰਚ ਦਾ ਪਾਉਣੀ ਆ ਇਹਦੇ ਵਿੱਚ, ਤੇ 1 ਚਮਚਾ ਮੈਂ ਸੇਂਧੇ ਨਮਕ ਦਾ ਪਾਉਂਗੀ ਇਹਦੇ ਵਿੱਚ। ਨਮਕ ਆਪਾਂ ਬਾਅਦ 'ਚ ਵੀ ਪਾ ਸਕਦੇ ਹਾਂ ਦੇਖ ਕੇ, ਜੇ ਘੱਟ ਵੱਧ ਲੱਗਦਾ ਹੋਵੇ ਤਾਂ। ਪਰ ਮੈਂ 1 ਚਮਚਾ ਸੇਂਧੇ ਨਮਕ ਦਾ ਪਾ ਦੇਣਾ। ਤੇ ਟਮਾਟਰਾਂ ਦੇ ਵਿੱਚ ਪਾਣੀ ਕਾਫੀ ਆ, ਜੂਸ ਕਾਫੀ ਆ, ਤੇ ਇਹਨਾਂ ਨੇ ਆਪਣੇ ਆਪ ਪੱਕ ਜਾਣਾ ਇਹਦੇ ਵਿੱਚ। ਤੇ 15 ਮਿੰਟ ਘੱਟੋ ਘੱਟ ਇਹਨੂੰ ਪਕਾਉਣ ਨੂੰ ਲੱਗਣੇ ਆ। ਤੁਸੀਂ ਕੁੱਕਰ ਦੀਆਂ ਵਿੱਚ ਵੀ ਸੀਟੀ ਮਰਵਾ ਸਕਦੇ ਆ ਇਹਨਾਂ ਨੂੰ, ਤੇ ਇੱਦਾਂ ਤੁਸੀਂ ਓਪਨ ਪਤੀਲੇ ਵਿੱਚ ਵੀ ਬਣਾ ਸਕਦੇ ਆ। ਉਹ ਆਪਣੀ ਮਰਜ਼ੀ ਹੈ, ਕਿਉਂਕਿ ਮੈਂ ਕੁੱਕਰ ਨਹੀਂ ਵਰਤਦੀ ਗੀ, ਇਸ ਕਰਕੇ ਮੈਂ ਓਪਨ ਪਤੀਲੇ ਵਿੱਚ ਹੀ ਰੱਖਿਆ ਤੇ ਸਾਰੇ ਚੀਜ਼ਾਂ ਦਾ ਫਲੇਵਰ ਵਿੱਚ ਆ ਜਾਊਗਾ, ਕਾਲੀ ਮਿਰਚ ਦਾ ਵੀ ਸਾਰੇ। ਕਹਿੰਦਾ 15 ਮਿੰਟ ਆਪਾਂ ਇਹਨਾਂ ਨੂੰ ਇੱਦਾਂ ਪਕਾਉਣਾ ਵਾ। ਇਹ ਜਦੋਂ ਪੱਕ ਗਏ ਤੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਕੇ ਛਾਣਨਾ ਵਾ, ਤੇ ਉਸ ਤੋਂ ਬਾਅਦ ਤੁਹਾਨੂੰ ਅਗਲਾ ਪ੍ਰੋਸੈਸ ਦੱਸੂਗੇ। ਤੇ ਹੁਣ ਆਪਾਂ 15 ਮਿੰਟ ਇਹਨਾਂ ਨੂੰ, ਕਿਉਂਕਿ ਪਹਿਲਾਂ ਤਾਂ ਟਮਾਟਰ ਕਾਫੀ ਹੈ, ਸੇਕ ਲੱਗਣ ਨੂੰ ਟਾਈਮ ਲੱਗਣਾ, ਤੇ ਫਿਰ 15 ਮਿੰਟ ਮੈਂ ਇਹਨਾਂ ਨੂੰ ਪਕਾਉਣਾ ਵਾ। ਫਿਰ ਤੁਹਾਨੂੰ ਦਿਖਾ ਦਿੰਦੇ ਆ ਕਿ ਪੱਕ ਕੇ ਆਪਣੇ ਟਮਾਟਰ ਕਿੱਦਾਂ ਦੇ ਬਣ ਜਾਂਦੇ ਆ। ਤੇ ਬਹੁਤ ਹੀ ਜ਼ਿਆਦਾ ਰਸਾ ਹੁੰਦਾ, ਜਿਹੜੇ ਗਰਮੀਆਂ ਦੇ ਟਮਾਟਰ ਹੁੰਦੇ ਆ ਨਾ, ਉਹਨਾਂ 'ਚ ਰਸਾ ਬਹੁਤ ਜ਼ਿਆਦਾ ਹੁੰਦਾ ਵਾ ਤੇ ਖੱਟੇ ਵੀ ਹੁੰਦੇ ਆ, ਤੇ ਜਿਹੜੀ ਸੌਸ ਉਹ ਬਹੁਤ ਵਧੀਆ ਬਣਦੀ ਆ। ਲਓ ਜੀ, ਹੁਣ ਤੁਹਾਨੂੰ ਫਿਰ ਦਿਖਾਉਂਦੇ ਆ 15 ਮਿੰਟਾਂ ਬਾਅਦ, ਤੇ ਆਪਾਂ ਇਹਨੂੰ ਪਕਾ ਲਈਏ। ਲਓ ਜੀ, ਇੱਥੇ ਆਪਣੇ 15 ਮਿੰਟ ਹੋ ਗਏ ਇਹਨੂੰ ਪੱਕਦੇ ਨੂੰ। ਤੇ ਹੁਣ ਆਪਾਂ ਜਿਹੜਾ ਬੀਟ ਰੂਟ ਆ ਤੇ ਤੇਜ਼ ਪੱਤਾ ਵਾ ਤੇ ਦਾਲਚੀਨੀ ਆ, ਇਹਨੂੰ ਬਾਹਰ ਕੱਢ ਦੇਣਾ ਤੇ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਣਾ। ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਗੈਸ ਨੂੰ ਬੰਦ ਕਰ ਦਿੰਦੇ ਆ ਤੇ ਇਹਨੂੰ ਢੱਕਣਾ ਬਿਲਕੁਲ ਨਹੀਂ ਹੈਗਾ, ਤਾਂ ਕਿ ਜਿਹੜਾ ਸਟੀਮ ਵਾਲਾ ਪਾਣੀ ਆ ਉਹ ਇਹਦੇ ਵਿੱਚ ਨਾ ਜਾਵੇ। ਜਿੱਦਾਂ ਕੋਈ ਸੌਸ ਵਗੈਰਾ, ਕੋਈ ਚਟਨੀ ਵਗੈਰਾ ਜੋ ਵੀ ਬਣਾਉਣੀਆਂ ਹੁੰਦੀਆਂ ਕੋਈ, ਸਾਰੀਆਂ ਘਰੇ ਬਣਾਇਆ ਕਰੋ ਘਰੇ, ਤਾਂ ਕਿ ਆਪਾਂ ਹੈਲਥੀ ਬਣਾਉਂਦੇ ਆ, ਆਪਾਂ ਨੂੰ ਪਤਾ ਹੁੰਦਾ। ਤੁਸੀਂ ਕੋਈ ਜਿਹੜੀ ਵੀ ਚੀਜ਼ ਦਾ ਫਲੇਵਰ ਦੇਣਾ ਵਾ, ਤੁਸੀਂ ਉਹਦਾ ਫਲੇਵਰ ਦੇ ਸਕਦੇ ਆ। ਕੋਈ ਲੌਂਗ ਇਲਾਇਚੀ ਦਾ ਦੇਣਾ, ਕੋਈ ਦਾਲਚੀਨੀ ਦਾ ਦੇਣਾ ਜਾਂ ਕੋਈ ਕਾਸੇ ਵੀ ਚੀਜ਼ ਦਾ ਦੇਣਾ ਫਲੇਵਰ, ਤੇ ਆਪਣੀ ਮਰਜ਼ੀ ਮੁਤਾਬਕ ਜਿਹੜਾ ਮਰਜ਼ੀ ਫਲੇਵਰ ਚਟਨੀ ਨੂੰ ਦੇ ਲਓ। ਜਦੋਂ ਸੀਜ਼ਨ ਹੁੰਦਾ ਉਦੋਂ ਬਣਾਵੇ ਇਹਨਾਂ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਉਦੋਂ ਤਾਂ ਇੱਕ ਤਾਂ ਚੀਜ਼ ਸਸਤੀ ਹੁੰਦੀ ਹੈ, ਇੱਕ ਉਹ ਪੂਰੇ ਰਸੇਦਾਰ ਹੁੰਦੀ ਆ, ਕਿਉਂਕਿ ਉਹਦੇ ਵਿੱਚ ਰਸਾ ਵਗੈਰਾ ਬਹੁਤ ਹੁੰਦਾ ਵਾ। ਜਿੱਦਾਂ ਟਮਾਟਰ ਵਗੈਰਾ ਕਾਫੀ ਲਾਲ ਸੀਗੇ, ਜੇ ਆਪਾਂ ਇਹਨਾਂ ਨੂੰ ਤੇਜ਼ ਪੱਤੇ ਨੂੰ ਵੀ ਬਾਹਰ ਕੱਢ ਲਿਆ ਤੇ ਹੁਣ ਆਪਾਂ ਬੀਟਰੂਟ ਨੂੰ ਵੀ ਬਾਹਰ ਕੱਢ ਦਈਏ। ਉਹ ਵੀ ਆਪਾਂ ਵਿੱਚ ਨਹੀਂ ਪੀਸਣਾ ਗਾ, ਸਿਰਫ ਆਪਾਂ ਕਲਰ ਹੀ ਲੈਣਾ ਸੀ, ਕਿਉਂਕਿ ਪਹਿਲਾਂ ਮੈਨੂੰ ਮਿਰਚ ਦੇ ਨਾਲ ਲੱਗਦਾ ਸੀ ਕਿ ਮਿਰਚ ਨਾਲ ਕਲਰ ਸਹੀ ਆ ਜਾਊਗਾ, ਫਿਰ ਮੈਨੂੰ ਮਿਰਚ ਨਾਲ ਕਲਰ ਸਹੀ ਨਹੀਂ ਸੀ ਲੱਗ ਰਿਹਾ ਤੇ ਫਿਰ ਮੈਂ ਬੀਟਰੂਟ ਪਾਤਾ। ਪਹਿਲਾਂ ਮੈਂ ਲਾਲ ਮਿਰਚ ਹੀ ਪਾਈ ਸੀਗੀ, ਤੇ ਤੁਹਾਡੇ ਕੋਲ ਜੇ ਬੀਟਰੂਟ ਵੀ ਨਹੀਂ ਹੈਗਾ, ਲਾਲ ਮਿਰਚ ਵੀ ਨਹੀਂ ਹੈਗੀ, ਤਾਂ ਤੁਸੀਂ ਦੇਗੀ ਮਿਰਚ ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਉਹ ਵੀ ਪਾ ਸਕਦੇ ਆ, ਉਹਦੇ ਨਾਲ ਵੀ ਕਲਰ ਬਹੁਤ ਸੋਹਣਾ ਆ ਜਾਂਦਾ। ਤੇ ਜੇ ਆਪਾਂ ਹੁਣ ਠੰਡੀ ਹੋਣ ਦੀ ਵੇਟ ਕਰਦੇ ਹਾਂ ਤੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਤੇ ਕਾਲੀਆਂ ਮਿਰਚਾਂ ਆਪਾਂ ਇਹਦੇ ਵਿੱਚ ਹੀ ਰਹਿਣ ਦਿੱਤੀਆਂ, ਉਹਨਾਂ ਨੂੰ ਵਿੱਚ ਗ੍ਰਾਈਂਡ ਕਰ ਲੈਣਾ, ਕਿਉਂਕਿ ਉਹ ਨਰਮ ਹੋ ਚੁੱਕੀਆਂ ਨੇ ਤੇ ਵਿੱਚ ਹੀ ਗ੍ਰਾਈਂਡ ਹੋ ਜਾਣਗੀਆਂ।
ਤੇ ਅਗਲਾ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਆਪਾਂ ਕੀ ਕਰਨਾ ਵਾ ਇਹਦਾ। ਲਓ ਜੀ, ਆਪਣਾ ਇਹ ਠੰਡਾ ਹੋ ਗਿਆ ਤੇ ਮੈਂ ਇਹਨੂੰ ਕੜਛੀ ਦੇ ਨਾਲ ਹੀ ਬਲੈਂਡ ਕਰ ਲਿਆ। ਗ੍ਰਾਈਂਡ ਕਰ ਲਿਆ ਮੈਂ ਕਿਹਾ ਜਿੰਨਾ ਕੁ ਕਰਨਾ ਸੀਗਾ, ਤੇ ਬਾਕੀ ਆਪਾਂ ਪਲਪ ਇਹਦਾ ਕੱਢ ਲੈਂਦੇ ਆ, ਤਾਂ ਕਿ ਜਿਹੜੀਆਂ ਮਿਰਚਾਂ ਨੇ ਵਿੱਚ ਪਾਈਆਂ ਹੋਈਆਂ, ਲਾਲ ਮਿਰਚਾਂ ਜਿਹੜੀਆਂ, ਸ਼ਿਮਲਾ ਮਿਰਚ, ਮੈਂ ਉਹਨਾਂ ਨੂੰ ਵੀ ਗ੍ਰਾਈਂਡ ਨਹੀਂ ਕਰਨਾ ਗਾ। ਕਿਉਂਕਿ ਪਹਿਲਾਂ ਮੈਂ ਸੋਚਦੀ ਸੀ ਮਿਕਸੀ ਵਿੱਚ ਗ੍ਰਾਈਂਡ ਕਰਨ ਨੂੰ, ਪਰ ਫਿਰ ਮੈਂ ਸੋਚਿਆ ਕਿ ਜਿਹੜੇ ਮਿਰਚਾਂ ਨੇ ਉਹਨਾਂ ਨੂੰ ਮੈਂ ਗ੍ਰਾਈਂਡ ਨਹੀਂ ਕਰਨਾ ਗਾ, ਤੇ ਇਸ ਕਰਕੇ ਆਪਾਂ ਇਕੱਲੇ ਟਮਾਟਰ ਦਾ ਪਲਪ ਹੀ ਲੈਣਾ ਵਾ ਤੇ ਆਪਾਂ ਇਹਦੇ ਵਿੱਚ ਛਾਣਨੀ ਵਿੱਚ ਕੱਢ ਕੱਢ ਕੇ ਇਹਦਾ ਪਲਪ ਲੈ ਸਕਦੇ ਹਾਂ। ਟਮਾਟਰ ਪੂਰੇ ਪੱਕ ਚੁੱਕੇ ਆ, ਇਹਨਾਂ ਦਾ ਸਾਰਾ ਪਲਪ ਇੱਦਾਂ ਕੱਢ ਲੈਣਾ। ਜੇ ਤੁਸੀਂ ਮਿਕਸੀ ਵਿੱਚ ਕਰਨਾ ਤਾਂ ਮਿਕਸੀ ਵਿੱਚ ਵੀ ਕਰ ਸਕਦੇ ਆ, ਤੇ ਜੇ ਤੁਸੀਂ ਉੱਦਾਂ ਬਲੈਂਡਰ ਫੇਰਨਾ ਇਹਦੇ ਵਿੱਚ ਤਾਂ ਬਲੈਂਡਰ ਵੀ ਫੇਰ ਸਕਦੇ ਆ। ਤੇ ਮੈਂ ਤਾਂ ਲੱਕੜ ਦੀ ਘੋਟਣੀ ਫੇਰ ਕੀਤੀ ਆ ਇਹਦੇ ਵਿੱਚ, ਤੇ ਇੱਦਾਂ ਮੈਂ ਸਾਰਾ ਪਲਪ ਕੱਢ ਕੇ ਫਿਰ ਤੁਹਾਨੂੰ ਦਿਖਾਉਣੀ ਆ ਜੀ। ਇੱਦਾਂ ਸਾਰਾ ਇਹ ਬਾਹਰ ਕੱਢ ਦਿੰਦੇ ਆਪਾਂ, ਜਿਹੜੇ ਮਿਰਚਾਂ ਵੀ ਆ ਵਿੱਚ ਤੇ ਜਿਹੜੇ ਛਿਲਕੇ ਆ ਉਹ ਵੀ ਥੋੜ੍ਹਾ ਥੋੜ੍ਹਾ ਪਾ ਕੇ ਤੁਸੀਂ ਸਾਰਾ ਪਲਪ ਕੱਢ ਕੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਆਪਾਂ ਸਾਰਾ ਪਲਪ ਕੱਢ ਲਿਆ, ਬਹੁਤ ਸੋਹਣਾ ਕਲਰ ਆਇਆ ਇਹਦਾ। ਤੇ ਚੀਨੀ, ਜਦੋਂ ਆਪਣੀ ਚੀਨੀ ਜਾਂ ਮਿਸ਼ਰੀ ਪੈ ਜਾਂਦੀ ਨਾ, ਉਦੋਂ ਇਹਦਾ ਕਲਰ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਕਲਰ। ਚਲੋ ਜੀ, ਹੁਣ ਆਪਾਂ ਗੈਸ ਨੂੰ ਕਰਦੇ ਹਾਂ ਔਨ ਤੇ ਹੁਣ ਆਪਾਂ ਦੁਬਾਰਾ ਇਹਨੂੰ ਪਕਾਉਣਾ ਵਾ। ਤੇ ਹੁਣ ਆਪਾਂ ਇਹਨੂੰ, ਨਮਕ ਆਪਾਂ ਪਹਿਲਾਂ ਪਾਤਾ, ਕਾਲੀ ਮਿਰਚ ਵੀ ਆਪਾਂ ਪਾਈ ਹੋਈ ਸੀਗੀ ਤੇ ਫਲੇਵਰ ਵੀ ਆਪਾਂ ਦੇਤਾ। ਤੇ ਹੁਣ ਇਸ ਟਾਈਮ ਆਪਾਂ ਇਹਦੇ 'ਚ ਪੀਸੀ ਹੋਈ ਮਿਸ਼ਰੀ ਪਾਵਾਂਗੇ। ਤੁਸੀਂ ਚੀਨੀ ਵੀ ਪਾ ਸਕਦੇ ਆ, ਮਿਸ਼ਰੀ ਪਾ ਸਕਦੇ ਆ। ਜਿੰਨਾ ਕੁ ਤੁਹਾਡਾ ਮਟੀਰੀਅਲ ਹੈਗਾ, ਜਿੱਦਾਂ ਮੇਰੇ ਕਿਲੋ, 1.25 ਕਿਲੋ ਸੀਗੇ, ਮਤਲਬ ਕਿ ਜਿਹੜੇ ਟਮਾਟਰ ਸੀਗੇ, ਤੇ ਮੈਂ 4 ਚਮਚੇ ਇਹਦੇ ਵਿੱਚ ਮਿਸ਼ਰੀ ਦੇ ਪਾਉਂਗੀ। ਜਿੱਦਾਂ 100 ਕੁ ਗ੍ਰਾਮ ਤੋਂ ਵੀ ਘੱਟ ਹੋਊਗੀ ਥੋੜ੍ਹੀ ਜਿਹੀ, 80 ਕੁ ਗ੍ਰਾਮ ਮਿਸ਼ਰੀ ਆ, ਤੇ ਮੈਂ ਉਹ ਪਾਉਣੀ ਹੈ ਇਹਦੇ ਵਿੱਚ। ਆਹ 4 ਚਮਚੇ ਵੱਡੇ ਆ ਨੇ, ਟੇਬਲ ਸਪੂਨ, ਇਹ ਮੈਂ ਇਹਦੇ ਵਿੱਚ ਪਾ ਦੇਣੇ ਆ ਤੇ ਪਾ ਕੇ ਹਿਲਾਉਣਾ ਸ਼ੁਰੂ ਕਰ ਦੇਣਾ। ਮਿਸ਼ਰੀ ਨੂੰ ਮੈਂ ਪੀਸ ਕੇ ਰੱਖ ਲਿਆ ਸੀ ਤੇ ਹੁਣ ਆਪਾਂ ਗਾੜ੍ਹੀ ਹੋਣ ਤੱਕ ਇਹਨੂੰ ਪਕਾਉਣਾ ਵਾ। ਬਹੁਤ ਹੀ ਸੌਖੀ ਬਣਦੀ ਆ ਘਰ ਦੇ ਵਿੱਚ ਟਮਾਟਰ ਸੌਸ। ਤੇ ਲਾਸਟ ਵਿੱਚ ਜਾ ਕੇ ਆਪਾਂ ਇਹਦੇ 'ਚ ਸਿਰਕਾ ਪਾਵਾਂਗੇ ਇਹਦੀ ਸ਼ੈਲਫ ਲਾਈਫ ਵਧਾਉਣ ਵਾਸਤੇ। ਇਹਨੂੰ 10 ਕੁ ਮਿੰਟ ਲੱਗ ਜਾਣਗੇ ਗਾੜ੍ਹੀ ਹੋਣ ਨੂੰ ਤੇ ਮਿਸ਼ਰੀ ਨੂੰ ਚੰਗੀ ਤਰ੍ਹਾਂ ਵਿੱਚ ਮੈਲਟ ਹੋਣ ਨੂੰ। ਤੇ ਤੁਸੀਂ ਇਹਨੂੰ ਚਾਹੇ ਸਾਲ ਭਰ ਰੱਖ ਲਓ, ਇਹ ਬਿਲਕੁਲ ਖਰਾਬ ਨਹੀਂ ਹੁੰਦੀ। ਕਿਉਂਕਿ ਜਿਹੜੀ ਸੌਸ ਵਗੈਰਾ ਹੈਗੀ ਆ ਜਾਂ ਖੱਟੀ ਮਿੱਠੀ ਇਮਲੀ ਦੀ ਚਟਨੀ ਆ ਜਾਂ ਟਮੈਟੋ ਸੌਸ ਆ, ਹੋਰ ਵੀ ਸੌਸ ਵਗੈਰਾ ਜਿੰਨੀਆਂ ਬਣਦੀਆਂ ਨੇ, ਤੇ ਸਾਰੀਆਂ ਦੇ ਆਪਾਂ ਨੂੰ ਘਰੇ ਬੱਚੇ ਆ ਸਾਰਿਆਂ ਦੇ ਘਰਾਂ ਦੇ ਵਿੱਚ, ਤੇ ਬੱਚੇ ਵੀ ਤੇ ਆਪਾਂ ਵੀ ਕੋਈ ਸਮੋਸੇ ਪਕੌੜੇ ਵਗੈਰਾ ਖਾਣੇ ਆ ਤੇ ਆਪਾਂ ਨੂੰ ਵੀ ਲੋੜ ਹੁੰਦੀ ਆ। ਇਸ ਕਰਕੇ ਆਪਾਂ ਸਾਰੀਆਂ ਚੀਜ਼ਾਂ ਘਰੇ ਹੀ ਬਣਾ ਕੇ ਰੱਖ ਲਈਏ ਤਾਂ ਡੱਬਾ ਬੰਦ ਤੋਂ ਆਪਣਾ ਥੋੜ੍ਹਾ ਜਿਹਾ ਪਰਹੇਜ਼ ਹੋ ਜਾਏ ਤੇ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੀਏ। ਤੇ ਹਰ ਚੀਜ਼ ਨੂੰ ਕੋਸ਼ਿਸ਼ ਕਰੋ ਘਰੇ ਬਣਾਉਣ ਦੀ, ਜਦੋਂ ਸਸਤਾ ਵਾ, ਕਿਉਂਕਿ ਉਸ ਟਾਈਮ ਉਹਦਾ ਜੂਸ ਬਹੁਤ ਸੋਹਣਾ ਹੁੰਦਾ ਵਾ। ਕੋਈ ਵੀ ਚੀਜ਼ ਸੀਜ਼ਨਲ ਹੀ ਬਣਾਓ, ਚਾਹੇ ਤੁਸੀਂ ਕੋਈ ਅਚਾਰ ਪਾਉਣਾ ਤੇ ਚਾਹੇ ਕੋਈ ਚਟਨੀ ਬਣਾਉਣੀ ਆ, ਜਦੋਂ ਸੀਜ਼ਨ ਦੀ, ਭਰ ਸੀਜ਼ਨ ਦੀ ਚੀਜ਼ ਹੋਵੇ ਉਸ ਟਾਈਮ ਬਣਾਓ, ਚਾਹੇ ਤੁਸੀਂ ਜੈਮ ਬਣਾਉਣਾ।
ਲਓ ਜੀ, ਆਪਾਂ 15 ਮਿੰਟ ਇਹਨੂੰ ਕਰਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਕਿੰਨੀ ਕੁ ਗਾੜ੍ਹੀ ਕਰਨੀ ਆ। ਤੇ ਸਿਰਕਾ ਆਪਾਂ ਸਭ ਤੋਂ ਲਾਸਟ ਵਿੱਚ ਪਾਉਣਾ ਵਾ, ਜਦੋਂ ਗੈਸ ਨੂੰ ਬੰਦ ਕਰ ਦੇਣਾ। ਲਓ ਜੀ, ਮੈਂ 15 ਮਿੰਟ ਇਹਨੂੰ ਪਕਾ ਲਿਆ ਤੇ ਬਹੁਤ ਹੀ ਗਾੜ੍ਹੀ ਹੋ ਗਈ ਆ ਤੇ ਬਾਕੀ ਇਹਨੂੰ ਠੰਡੀ ਹੋਣ ਤੋਂ ਬਾਅਦ ਹੋਰ ਗਾੜ੍ਹਾ ਹੋ ਜਾਣਾ। ਤੇ ਜਿਹੜਾ ਸਿਰਕਾ ਪਾਉਣਾ ਵਾ, ਉਹ ਬਿਲਕੁਲ ਠੰਡੀ ਹੋਏ ਤੋਂ ਬਾਅਦ ਪਾਉਣਾ। ਗਰਮ ਗਰਮ ਵਿੱਚ ਸਿਰਕਾ ਨਾ ਪਾਇਓ ਇਹਦੇ 'ਚ। ਜਦੋਂ ਆਪਾਂ ਹੁਣ ਇਹਨੂੰ ਕੱਚ ਦੇ ਬਾਊਲ ਦੇ ਵਿੱਚ ਕੱਢ ਕੇ ਰੱਖ ਦਿਆਂਗੇ, ਠੰਡੀ ਹੋਊਗੀ ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਿਰਕਾ ਪਾਵਾਂਗੇ। ਜੀ ਇੱਥੇ ਆਪਾਂ ਗੈਸ ਨੂੰ ਕਰਦੇ ਆ ਬੰਦ। ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਆਪਣੀ ਕਿੰਨੀ ਸੋਹਣੀ ਕਲਰ ਬਣਿਆ ਤੇ ਕਿੰਨੀ ਸੋਹਣੀ ਬਣੀ ਆ ਕੈਚਅਪ ਆਪਣੀ। ਇੰਨੀ ਕੁ ਥਿਕਨੈਸ ਰੱਖਿਓ ਤਾਂ ਕਿ ਇਹਨੇ ਠੰਡੀ ਹੋਣ ਤੋਂ ਬਾਅਦ ਹੋਰ ਗਾੜ੍ਹੀ ਹੋ ਜਾਣਾ। ਤੇ ਜਦੋਂ ਬਿਲਕੁਲ ਠੰਡੀ ਹੋ ਗਈ ਤੇ ਉਸ ਤੋਂ ਬਾਅਦ 2 ਚਮਚੇ ਆਪਾਂ ਇਹਦੇ ਵਿੱਚ ਸਿਰਕੇ ਦੇ ਪਾਵਾਂਗੇ। ਹੁਣ ਮੈਂ ਇਹਨੂੰ ਕੱਚ ਦੇ ਬਾਊਲ 'ਚ ਕੱਢ ਕੇ ਰੱਖ ਦਿੰਦੀ ਹਾਂ ਠੰਡੀ ਹੋਣ ਵਾਸਤੇ। ਫਿਰ ਮਿਲਾਉਂਦੇ ਹਾਂ ਜੀ ਆਪਾਂ ਸਿਰਕੇ ਦੇ 2 ਚਮਚੇ। ਤੇ ਇੱਕ ਵਾਰੀ ਇਹਦਾ ਚੈੱਕ ਕਰ ਲਿਓ, ਨਮਕ ਮਿੱਠਾ ਵਗੈਰਾ ਜੋ ਵੀ ਤੁਸੀਂ ਕਰਨਾ ਵਾ, ਮਿਰਚ ਕਰਨੀ ਆ, ਜੇ ਕਿਸੇ ਨੇ ਲਾਲ ਮਿਰਚ ਪਾ ਕੇ ਬਣਾਉਣੀ ਆ ਤਾਂ ਉਹ ਵੀ ਬਣਾ ਸਕਦੇ ਆ। ਲਓ ਜੀ, ਅਸੀਂ ਘਰ ਵਿੱਚ ਸਾਡੇ ਛੋਟੇ ਬੱਚੇ ਆ ਤੇ ਇਸ ਕਰਕੇ ਅਸੀਂ ਕਾਲੀ ਮਿਰਚ ਦੇ ਨਾਲ ਹੀ ਬਣਾਉਂਦੇ ਆ ਜੀ। ਘੱਟੋ ਘੱਟ ਇਹ ਆਪਣੇ ਦੋ ਬੋਤਲਾਂ ਬਣ ਜਾਣਗੀਆਂ 1 ਕਿਲੋ ਟਮਾਟਰਾਂ ਤੋਂ, ਛੋਟੀਆਂ ਦੋ ਬੋਤਲਾਂ, ਤੇ ਕੁਛ ਵੀ ਟਾਈਮ ਨਹੀਂ ਲੱਗਦਾ ਬਣਾਉਣ ਨੂੰ ਇਹਨੂੰ। ਤੁਸੀਂ ਵੀ ਘਰੇ ਇੱਦਾਂ ਦੀ ਟਮੈਟੋ ਸੌਸ ਬਣਾ ਕੇ ਦੇਖਿਓ। ਬਾਕੀ ਹੈਲਥੀ ਆ, ਆਪਾਂ ਜੋ ਮਰਜ਼ੀ ਜਿਹੜੀ ਚੀਜ਼ ਪਾਈ ਆ ਆਪਾਂ ਆਪਦੇ ਘਰੇ, ਮਤਲਬ ਕਿ ਆਪਣੀ ਅੱਖਾਂ ਦੇ ਸਾਹਮਣੇ ਪਾਈ ਆ। ਬਾਹਰ ਪਲਾਸਟਿਕ ਦੀਆਂ ਡੱਬੀਆਂ ਦੇ ਵਿੱਚ ਇੱਕ ਤਾਂ ਪੈਕ ਹੋਈ ਵੀ ਹੁੰਦੀ ਸ਼ੀਸ਼ੀਆਂ ਦੇ ਵਿੱਚ ਇਹ। ਤੇ ਇੱਥੇ ਆਪਾਂ ਹੁਣ ਇਹਨੂੰ ਕੱਚ ਦੇ ਬਾਊਲ 'ਚ ਕੱਢ ਕੇ ਤੇ ਬਾਅਦ ਵਿੱਚ ਕੱਚ ਦੀ ਬੋਤਲ ਦੇ ਵਿੱਚ ਪੈਕ ਕਰ ਲਾਂਗੇ। ਇਹ 1 ਸਾਲ ਤੱਕ ਖਰਾਬ ਨਹੀਂ ਹੁੰਦੀ ਗੀ। ਲਓ ਜੀ, ਆਪਣੀ ਟਮੈਟੋ ਸੌਸ ਠੰਡੀ ਹੋ ਗਈ ਆ। ਆਪਾਂ ਠੰਡੀ ਹੋਣ ਵਾਸਤੇ ਰੱਖ ਦਿੱਤਾ ਸੀ ਤੇ ਕਿੰਨੀ ਪਈ ਪਈ ਗਾੜ੍ਹੀ ਹੋ ਗਈ ਆ। ਤੁਸੀਂ ਦੇਖ ਸਕਦੇ ਆ, ਇਹਦੀ ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਵਧੀਆ ਬਣੀ ਆ। ਤੇ ਇਸ ਥਾਂ ਤੇ ਆਪਾਂ ਬਿਲਕੁਲ ਠੰਡੀ ਹੋਣ ਤੋਂ ਬਾਅਦ ਆਪਾਂ 2 ਚਮਚੇ ਇਹਦੇ ਵਿੱਚ ਸਿਰਕੇ ਦੇ ਪਾਉਣੇ ਆ। ਤੁਸੀਂ ਸਿਰਕੇ ਦੇ 2 ਚਮਚੇ ਵੀ ਪਾ ਸਕਦੇ ਆ, ਤੁਸੀਂ ਨਿੰਬੂ ਵੀ ਪਾ ਸਕਦੇ ਆ ਤੇ ਤੁਸੀਂ ਨਿੰਬੂ ਦਾ ਸੱਤ ਵੀ ਪਾ ਸਕਦੇ, ਜਿਹਨੂੰ ਟਾਟਰੀ ਕਹਿੰਦੇ ਆ। ਤੇ ਟਾਟਰੀ ਦੀ ਇੱਕੋ ਚੁਟਕੀ ਪਾਉਣੀ ਆ, ਵਾਈਟ ਸਿਰਕੇ ਦੇ ਆਪਾਂ 2 ਚਮਚੇ ਇਹਦੇ ਵਿੱਚ ਪਾ ਦਿਆਂਗੇ, ਤਾਂ ਕਿ ਇਹ ਇਹਦੀ ਸ਼ੈਲਫ ਲਾਈਫ ਨੂੰ ਵਧਾਉਣ ਵਾਸਤੇ ਹੁੰਦੀ ਆ। ਇਹ ਤਿੰਨਾਂ ਚੀਜ਼ਾਂ ਚੋਂ ਕੋਈ ਵੀ ਚੀਜ਼ ਪਾਉਣੀ ਤੁਸੀਂ ਤਾਂ ਬਿਲਕੁਲ ਠੰਡੇ ਹੋਏ ਤੋਂ ਬਾਅਦ ਪਾਇਓ, ਗਰਮ ਵਿੱਚ ਨਾ ਪਾਇਓ। ਅੱਜ ਆਪਾਂ ਇਹਨੂੰ ਕਰ ਲੈਂਦੇ ਹਾਂ ਮਿਕਸ ਤੇ ਇਸ ਤੋਂ ਬਾਅਦ ਚ ਪਾਵਾਂਗੇ ਜੀ ਆਪਾਂ ਇਹਨੂੰ ਬੋਤਲ ਦੇ ਵਿੱਚ। ਇਹ ਤਾਂ ਕੱਚ ਦੀ ਬੋਤਲ ਹੈ, ਕੱਚ ਦੇ ਵਿੱਚ ਹੀ ਰੱਖਿਓ, ਕਿਉਂਕਿ ਜਦੋਂ ਆਪਾਂ ਬਾਹਰੋਂ ਲੈ ਕੇ ਆਉਂਦੇ ਹਾਂ ਤਾਂ ਆਪਾਂ ਨੂੰ ਪਲਾਸਟਿਕ ਦੀਆਂ ਬੋਤਲਾਂ ਵਿੱਚ ਹੀ ਜ਼ਿਆਦਾ ਕਰਕੇ ਸੌਸ ਵਗੈਰਾ ਮਿਲਦੀ ਆ, ਕੱਚ ਦੀਆਂ ਬੋਤਲਾਂ ਵਿੱਚ ਬਹੁਤ ਘੱਟ ਮਿਲਦੀ ਆ। ਤੇ ਘਰੇ ਆਪਾਂ ਨਾਲੇ ਤਾਂ ਹੈਲਥੀ ਬਣਾਈਏ ਤੇ ਨਾਲੇ ਆਪਾਂ ਕੱਚ ਦੀ ਬੋਤਲ ਦੇ ਵਿੱਚ ਹੀ ਪਾ ਕੇ ਰੱਖੀਏ, ਤਾਂ ਕਿ ਆਪਾਂ ਡੱਬਾ ਬੰਦ ਤੋਂ ਪਰਹੇਜ਼ ਕਰੀਏ। ਔਰ ਤੁਸੀਂ ਸਾਲ ਭਰ ਲਈ ਬਣਾ ਕੇ, ਇਹ ਤੁਸੀਂ ਸਾਲ ਭਰ ਰੱਖ ਸਕਦੇ ਆ, ਬਿਲਕੁਲ ਖਰਾਬ ਨਹੀਂ ਹੋਊਗੀ। ਤੁਸੀਂ ਇਸ ਮੈਥਡ ਦੇ ਨਾਲ ਟਮੈਟੋ ਸੌਸ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡੀ ਸੌਸ ਕਿਹੋ ਜਿਹੀ ਬਣੀ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ, ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਵੱਧ ਤੋਂ ਵੱਧ ਘਰੇ ਬਣਾਓ ਹਰ ਚੀਜ਼ ਨੂੰ। ਲਓ ਜੀ, ਹੁਣ ਆਪਾਂ ਬੋਤਲਾਂ ਵਿੱਚ ਇਹਨੂੰ ਭਰ ਲੈਂਦੇ ਹਾਂ। ਇੱਕ ਦੋ ਬੋਤਲ ਤੋਂ ਜ਼ਿਆਦਾ ਹੋਊਗੀ, ਫਿਰ ਮੈਂ ਥੋੜ੍ਹੀ ਜਿਹੀ ਬਾਉਲ ਵਿੱਚ ਕੱਢ ਲੈਂਦੇ ਆ। ਤੁਸੀਂ ਇਹਦਾ ਕਲਰ ਵੀ ਤੇ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਵਾ।